ਸੋ ਜਿਹੜੀ ਮੁਗਲ ਰਾਜ ਸੀਗਾ, ਇਹ ਬਹੁਤਾ ਚੰਗਾ ਨਹੀਂ ਸੀਗਾ ਕਿ ਇਹ ਹਿੰਦੂਆਂ ਦੇ ਖਿਲਾਫ ਸੀਗੇ, ਸਿੱਖਾਂ ਦੇ ਖਿਲਾਫ ਸੀਗੇ। ਰਾਜ ਇਹਨਾਂ ਦਾ ਬਹੁਤ ਤਗੜਾ ਸੀ, ਪਰ ਇਹਨਾਂ ਦਾ ਰਾਜ ਬਹੁਤਾ ਚੰਗਾ ਨਹੀਂ ਸੀਗਾ। ਸੋ ਇਸਲਾਮ ਧਰਮ ਦੇ ਨਾਲ ਇਹ ਸੰਬੰਧਿਤ ਸਨ, ਪਰ ਕਾਨੂੰਨ ਇਹਨਾਂ ਦੇ ਇਸਲਾਮ ਧਰਮ ਤੋਂ ਬਿਲਕੁਲ ਉਲਟ ਸਨ, ਕਿਉਂਕਿ ਇਸਲਾਮ ਧਰਮ ਕਦੇ ਵੀ ਕਹਿੰਦਾ ਨਹੀਂ ਹੈ ਕਿ ਕਿਸੇ ਤੇ ਜ਼ੁਲਮ ਕਰੋ, ਕਿਸੇ ਤੇ ਧੱਕਾਸ਼ਾਹੀ ਨਾਲ ਰਾਜ ਲਓ। ਸੋ ਇਹਨਾਂ ਨੇ ਉਹ ਸਾਰੇ ਕੰਮ ਕੀਤੇ ਨੇ। ਸੋ ਉਹਨਾਂ ਸਮਿਆਂ ਦੇ ਵਿੱਚ ਹੀ ਜਿਹੜੀ ਇਹ ਸਰਾਵਾਂ ਕਿਲ੍ਹੇ ਇਹਨਾਂ ਬਣਾਏ ਸੀਗੇ ਆਪਣੇ ਰਾਜ ਭਾਗ ਨੂੰ ਵਧਾਉਣ ਵਾਸਤੇ, ਤੇ ਇਹਨਾਂ ਨੂੰ ਕਿਸੇ ਦਾ ਡਰ ਨਹੀਂ ਸੀ, ਜਿੱਥੇ ਮਰਜ਼ੀ ਇਹ ਰਹਿਣ ਬਸੇਰੇ ਵਾਸਤੇ ਵੱਡੀਆਂ ਵੱਡੀਆਂ ਸਰਾਵਾਂ ਬਣਾ ਲੈਂਦੇ ਸਨ ਕਿ ਇਹਨਾਂ ਨੂੰ ਐਂ ਲੱਗਦਾ ਸੀ ਕਿ ਸਾਡੇ ਹੀ ਰਾਜ ਭਾਗ ਬਹੁਤ ਵੱਡਾ ਹੋਣ ਵਾਲਾ ਏ। ਸੋ ਉਹਨਾਂ ਸਮਿਆਂ ਦੇ ਵਿੱਚ ਬਿਲਕੁਲ ਇਹਨਾਂ ਦਾ ਰਾਜ ਹੁੰਦਾ ਸੀਗਾ। ਇਹ ਹੁੰਦਾ ਚੂਨਾ, ਅੱਜ ਕੱਲ੍ਹ ਆਪਾਂ ਸੀਮੈਂਟ ਵਰਤਦੇ ਹਾਂ। ਸੋ ਇਹ ਚੂਨਾ ਸਾਰਾ ਦੇਖੋ, ਸਾਰਾ ਹੀ ਉਸ ਸਮੇਂ ਦੀ ਬੱਜਰੀ ਕਿਵੇਂ ਦੀ ਹੁੰਦੀ ਸੀਗੀ ਤੇ ਚੂਨੇ ਦਾ ਲੇਪ। ਜਿਹੜੀ ਸੜਕ ਬਣਦੀ ਸੀਗੀ ਜਾਂ ਜਿਹੜਾ ਪੁਲ ਦੇ ਉੱਪਰ ਲੈਂਟਰ ਪੈਂਦਾ ਸੀ ਉਹਨਾਂ ਦਿਨਾਂ ਦੇ ਵਿੱਚ। ਸੋ ਦੇਖ ਸਕਦੇ ਹਾਂ ਆਪਾਂ ਕਿ ਆਹ ਲੈਂਟਰ ਪਿਆ, ਕਿੱਡੀ ਮੋਟੀ ਸਲੈਬ ਪਈ ਆ ਤੇ ਇਹਦੇ ਵਿੱਚ ਚੂਨਾ ਹੀ ਸਾਰਾ ਜੜਿਆ ਹੋਇਆ ਵਾ। ਤੇ ਇਹਦੇ ਵਿੱਚ ਵੇਖ ਲਓ, ਕੋਈ ਸਰੀਆ ਨਹੀਂ ਉਹਨਾਂ ਸਮਾਂ 'ਚ ਹੁੰਦਾ ਸੀਗਾ। ਹਰ ਪੁਲ ਦੇ ਉੱਪਰ ਇੱਕ ਮੁਗਲਾਂ ਦੀ ਚੌਂਕੀ, ਨਾਕਾ ਜਿਵੇਂ ਕਹਿ ਲੈਂਦੇ ਆਪਾਂ, ਹੁੰਦਾ ਸੀ। ਸੋ ਇੱਕ ਨਾਕਾ, ਇੱਕ ਚੌਂਕੀ ਹੁੰਦੀ ਸੀ ਜਿੱਥੇ ਦਿਨ ਰਾਤ ਪਹਿਰਾ ਹੁੰਦਾ ਸੀਗਾ। ਇਸ ਪੁਲ ਦੇ ਉੱਪਰ ਕੜੀ ਨਜ਼ਰ ਰੱਖੀ ਜਾਂਦੀ ਸੀ ਵੀ ਕਿਹੜਾ ਲੰਘਦਾ ਟੱਪਦਾ ਵਾ, ਉਹਦੇ ਕੋਲ ਕੀ ਆ। ਬਾਦਸ਼ਾਹ ਜਹਾਂਗੀਰ ਨੇ ਆਦੇਸ਼ ਦਿੱਤਾ ਸੀ ਕਿ ਪੁਲ ਬਣਨੇ ਚਾਹੀਦੇ ਆ, ਤੇ ਇਹ ਜਿਹੜਾ ਸ਼ਾਹਜਹਾਨ ਦੇ ਸ਼ਾਸਨ ਕਾਲ ਦੇ ਵੇਲੇ ਪੁਲ ਬਣਾਇਆ ਸੀਗਾ। ਨਿੱਕੀ ਨਿੱਕੀ ਇੱਟ ਦਾ, ਲਖੌਰੀ ਇੱਟ ਦਾ ਬਣਿਆ ਹੋਇਆ ਤੇ ਇਹਦੇ ਉੱਪਰ ਚੂਨੇ ਦਾ ਲੇਪ ਕੀਤਾ। ਜਿਹੜਾ ਚੂਨਾ ਨਾ, ਸੀਮੈਂਟ ਨਾਲੋਂ ਵੀ ਕਿਤੇ ਜ਼ਿਆਦਾ ਮਜ਼ਬੂਤ ਹੁੰਦਾ ਏ, ਕਿਉਂਕਿ ਦੇਖੋ ਕਿ ਕਿੰਨੇ ਸਾਲ ਹੋ ਗਏ ਤੇ ਹਾਲੇ ਤੱਕ ਵੀ ਬਿਲਕੁਲ ਐਂ ਜਾਪਦਾ ਕਿ ਨਵਾਂ ਇਹ ਪੁਲ ਤਿਆਰ ਹੋਇਆ ਹੋਵੇ। ਹਾਲੇ ਇਹ ਪੁਲ ਦੀ ਉੱਪਰਲੀ ਸਾਈਡ ਆ ਤੇ ਪੁਲ ਦਾ ਸਾਰਾ ਨਿੱਕੀ ਨਿੱਕੀ ਉੱਪਰ ਇੱਟ ਲਾਈ ਆ ਤੇ ਬੜਾ ਖੁੱਲ੍ਹਾ ਪੁਲ ਬਣਾਇਆ ਹੋਇਆ ਵਾ। ਘੱਟੋ ਘੱਟ 25 ਫੁੱਟ ਹੋਊਗਾ, 20 ਤੋਂ 25 ਫੁੱਟ ਹੋਊਗਾ। ਸੋ ਦੇਖੋ, ਹਾਲੇ ਤੱਕ ਇੰਨਾ ਕੁ ਮਜ਼ਬੂਤ ਬਣਿਆ ਕਿ ਜਿਵੇਂ ਹਾਲੇ ਵੀ ਕੋਈ ਲਾਂਘਾ ਹੋਵੇ। ਵੀ ਦੇਖੋ ਕਿੱਡੇ ਕਿੱਡੇ ਇਹਨਾਂ ਨੇ ਕਿੱਡੀਆਂ ਕਿੱਡੀਆਂ ਦੀਵਾਰਾਂ ਕੰਧਾਂ ਕੀਤੀਆਂ। ਉਹਨਾਂ ਸਮਿਆਂ ਦੇ ਵਿੱਚ ਲੋਹਾ ਨਹੀਂ ਵਰਤਿਆ ਜਾਂਦਾ, ਬਹੁਤ ਘੱਟ ਵਰਤਿਆ ਜਾਂਦਾ ਹੋਊਗਾ। ਲੋਹਾ ਮੈਨੂੰ ਲੱਗਦਾ ਕਿ ਵਰਤਿਆ ਨਹੀਂ ਜਾਂਦਾ। ਸੋ ਆਹ ਵੀ ਚੀਜ਼ ਜਿਹੜੀ ਉੱਪਰਲੀ, ਇਹ ਵੀ ਜਿਵੇਂ ਡੰਗਰਾਂ ਦੀ ਖੁਰਲੀ ਨਹੀਂ ਬਣਾਉਂਦੇ ਹੁੰਦੇ, ਉਹ ਚੀਜ਼ ਵਾਂਗੂ ਇਹਨਾਂ ਨੇ ਉੱਪਰ ਬਣਾ ਕੇ ਨਾ, ਆਹ ਉੱਪਰ ਉੱਪਰ ਬਣਾਇਆ ਹੋਇਆ ਵਾ ਚੂਨੇ ਦੇ ਨਾਲ, ਆਹ ਬੱਜਰੀ ਪਾ ਕੇ ਉੱਤੇ ਸਿਰ ਬੱਧਾ ਹੋਇਆ ਕਿ ਜਿਹੜੀ ਇਹਦੀ ਇੱਟ ਆ ਉਖੜੇ ਨਾ, ਕਿਨਾਰਾ ਬੱਧਾ ਹੋਇਆ। ਇਸ ਤਰ੍ਹਾਂ ਪਸ਼ੂਆਂ ਦੀ ਖੁਰਲੀ ਬਣਾਉਂਦੇ ਹੁੰਦੇ ਸੀਗੇ ਪਹਿਲਾਂ। ਸੋ ਇਹ ਪੁਲ ਦਾ ਉੱਪਰਲਾ ਦ੍ਰਿਸ਼ ਆ। ਸੋ ਇਹ ਪਿੰਡ ਨੇ ਵੀ ਸੰਭਾਲ ਕੇ ਰੱਖੀ ਆ।
ਸੋ 2023 ਦੇ ਵਿੱਚ ਇੱਥੇ ਇੱਕ ਸਾਈਨ ਬੋਰਡ ਲੱਗਾ। ਇਹਨੂੰ ਜਿਹੜਾ ਵਾ ਇੱਕ ਯਾਦਗਾਰੀ ਚੀਜ਼ ਸਰਕਾਰ ਵੱਲੋਂ ਬਣਾਈ ਗਈ ਆ। ਸੋ ਇੱਥੇ ਇੱਕ ਕਿਲ੍ਹਾ ਵਾ ਜਿਹੜਾ ਆਪਾਂ ਦੇਖਾਂਗੇ, ਉਹਦੇ 124 ਕਮਰੇ ਨੇ, 124 ਕਮਰੇ ਨੇ। ਹੁਣ ਆਪਾਂ ਅੱਗੇ ਉਹ ਕਿਲ੍ਹਾ ਦੇਖਦੇ ਹਾਂ। ਸੋ ਇਸ ਨੂੰ ਰਾਸ਼ਟਰੀ ਮਹੱਤਵ ਮਿਲਿਆ ਜੀ 2023 ਦੇ ਵਿੱਚ। ਸੋ ਉਸ ਸਮੇਂ ਤੋਂ ਲੈ ਕੇ ਅੱਜ ਦੇ ਸਮੇਂ ਤੱਕ ਇਸ ਦਾ ਜਿਹੜਾ ਨਾਮ ਹੈ ਮੁਗਲ ਪੁਲ ਦੱਖਣੀ। ਸੋ ਦੱਖਣੀ ਮੁਗਲ ਪੁਲ ਆ ਇਹਦਾ ਨਾਮ ਉਦੋਂ ਤੋਂ ਲੈ ਕੇ ਹੁਣ ਤੱਕ ਹੀ। ਸੋ ਦਿੱਲੀ ਤੋਂ ਦੱਖਣ ਵੱਲ ਦੀ ਦਿਸ਼ਾ ਦੇ ਵੱਲ ਸੀਗਾ ਤੇ ਇਸ ਦਾ ਨਾਮ ਤੇ ਇਹਦਾ ਇਹ ਸਰਕਾਰ ਵੱਲੋਂ ਬੋਰਡ ਲਗਾਇਆ ਗਿਆ। ਸੋ ਬਿਲਕੁਲ ਇਹ ਜਿਹੜਾ ਵਾ ਸਰਕਾਰ ਦੀ ਇਸ ਸਮੇਂ ਨਜ਼ਰ ਦੇ ਵਿੱਚ ਹੈ ਇਹ ਵੀ ਅਤੇ ਕਿਲ੍ਹਾ ਵੀ। ਸੋ ਕਿਲ੍ਹਾ ਵੀ ਆਪਾਂ ਚੱਲ ਕੇ ਹੁਣ ਦੇਖਦੇ ਹਾਂ ਜੀ। ਠੀਕ। ਸੋ ਇਹ ਜਿਹੜਾ ਇਹ ਦੋ ਗੇਟ ਬਣੇ ਆ, ਆਹ ਦਿੱਲੀ ਦਾ ਰਸਤਾ ਜਦੋਂ ਜਾਣਾ ਸੀਗਾ ਤੇ ਦਿੱਲੀ ਨੂੰ ਜਦੋਂ ਜਾਂਦੇ ਸੀ, ਐਸ ਗੇਟ ਥਾਣੀ ਉਹ ਕ੍ਰਾਸ ਕਰਦੇ ਸਨ। ਜਦੋਂ ਲਾਹੌਰੋਂ ਆਉਂਦੇ ਸਨ, ਉਹਨਾਂ ਦਾ ਜਿਹੜਾ ਗੇਟ ਹੈ ਉਹ ਪਿੱਛੇ ਰਹਿ ਜਾਂਦਾ, ਉਹ ਸਾਹਮਣੇ ਲਾਹੌਰ ਵਾਲਾ ਗੇਟ ਉਹ ਸੀਗਾ ਤੇ ਦਿੱਲੀ ਵਾਲਾ ਇਹ ਸੀਗਾ। ਤੇ ਜਿੱਥੇ ਇੰਨਾ ਵੱਡਾ ਕਿਲ੍ਹਾ ਹੋਵੇ, ਸਰਾਂ ਹੋਵੇ, ਉੱਥੇ ਮਸਜਿਦ ਨਾ ਹੋਵੇ, ਇਹ ਕਿਵੇਂ ਹੋ ਸਕਦਾ? ਸੋ ਇੱਥੇ ਇੱਕ ਮਸਜਿਦ ਵੀ ਆ, ਆਪਾਂ ਮਸਜਿਦ ਵੀ ਦੇਖਦੇ ਹਾਂ। ਤੇ ਆ ਜਾਓ ਆਪਣੇ ਪਿੱਛੇ। ਸੋ ਇਹ ਉਸੇ ਸਮੇਂ ਦੀ ਮੁਗਲਾਂ ਦੀ ਮਸਜਿਦ ਬਣੀ ਆ। ਇਸੇ ਕਿਲ੍ਹੇ ਦੇ ਵਿੱਚ ਮਸਜਿਦ ਬਣੀ ਆ ਸਾਰੀ। ਤੇ ਸੋ ਪਵਿੱਤਰ ਮਸਜਿਦ ਹੈ। ਆਪਣੇ ਪੈਰਾਂ 'ਚ ਜੋੜੇ ਆ ਤੇ ਠੰਡ ਬਹੁਤ ਤੇ ਆਪਾਂ ਅੱਗੇ ਚਲੋ ਨਹੀਂ ਜਾਵਾਂਗੇ, ਤੇ ਪਰ ਮਸਜਿਦ ਦੇ ਆਪਾਂ ਦਰਸ਼ਨ ਕਰ ਸਕਦੇ ਹਾਂ ਇੱਥੋਂ। ਹਰ ਧਰਮ ਜਿਹੜਾ ਵਾ ਉਹ ਪਵਿੱਤਰ ਹੁੰਦਾ ਏ। ਇਹ ਉਸ ਸਮੇਂ ਦੀ ਮਸਜਿਦ ਹੈ। ਇੱਥੇ ਵੱਡੇ ਵੱਡੇ ਅਹਿਲਕਾਰ ਸਾਰੇ ਜਿਹੜੇ ਨਮਾਜ਼ ਪੜ੍ਹਦੇ ਹੁੰਦੇ ਸਨ ਇੱਥੇ। ਸੋ ਮਸਜਿਦ ਹੈ। ਸੋ ਮਸਜਿਦ ਦੇ ਨਾਲ ਹੀ ਹਮੇਸ਼ਾ ਜਿੱਥੇ ਮਸਜਿਦ ਬਣਦੀ ਸੀ ਨਾ, ਉੱਥੇ ਹਮੇਸ਼ਾ ਹੀ ਖੂਹ ਹੁੰਦਾ ਏ। ਜਿੱਥੇ ਵੀ ਆਪਾਂ ਜਿੰਨੇ ਵੀ ਕਿਲ੍ਹੇ ਵੇਖੇ ਆ, ਸਾਰੇ ਕਿਲ੍ਹਿਆਂ ਵਿੱਚ ਜਿੱਥੇ ਜਿੱਥੇ ਮਸਜਿਦ ਬਣੀ ਹੁੰਦੀ, ਮਸਜਿਦ ਦੇ ਨੇੜੇ ਖੂਹ ਹੁੰਦਾ ਏ। ਸੋ ਇੱਥੇ ਵੀ ਮਸਜਿਦ ਦੇ ਨੇੜੇ ਖੂਹ ਹੈ, ਕਿਉਂਕਿ ਮੁਸਲਮਾਨ ਭਰਾ ਜਿਹੜੇ ਆ, ਮੁਸਲਮਾਨ ਜਦੋਂ ਵੀ ਨਮਾਜ਼ ਪੜ੍ਹਦੇ, ਨਮਾਜ਼ ਪੜ੍ਹਨ ਤੋਂ ਪਹਿਲਾਂ ਉਹ ਵਜ਼ੂ ਕਰਦੇ ਆ। ਵਜ਼ੂ ਦਾ ਮਤਲਬ ਕਿ ਉਹ ਪਹਿਲਾਂ ਹੱਥ ਮੂੰਹ ਧੋਂਦੇ ਹੁੰਦੇ ਆ। ਸੋ ਜਿੱਥੇ ਵੀ ਕਿਤੇ ਮਸਜਿਦ ਆ, ਮਸਜਿਦ ਦੇ ਲਾਗੇ ਖੂਹ ਹੁੰਦੇ ਸੀਗਾ ਪੁਰਾਣੇ ਪੁਰਾਣੇ ਸਮਿਆਂ ਦੇ ਵਿੱਚ, ਕਿਉਂਕਿ ਇੱਥੋਂ ਉਹ ਹੱਥ ਮੂੰਹ ਧੋਤੇ ਤੋਂ ਬਿਨਾਂ ਨਮਾਜ਼ ਪੜ੍ਹਦੇ ਹੀ ਨਹੀਂ ਕਦੀ ਵੀ। ਸੋ ਇਹ ਕਿਲ੍ਹਾ ਵਾ ਤੇ ਆਹ ਚਾਰ ਚੁਫੇਰੇ ਕਮਰੇ ਆ। ਸੋ ਇਹ ਹੁਣ ਇਸ ਟਾਈਮ ਪੰਜਾਬ ਸਰਕਾਰ ਦੀ ਨਿਗਰਾਨੀ ਦੇ ਹੇਠ ਆ। ਇੱਥੇ ਉਹਨਾਂ ਨੇ ਆਪਣੇ ਬੰਦੇ ਇਹਦੀ ਦੇਖ ਰੇਖ ਨੂੰ ਲਗਾਏ ਆ। ਤੇ ਇੱਥੇ ਆਉਣ ਦਾ ਵੈਸੇ ਕੋਈ ਖਰਚਾ ਨਹੀਂ ਗਾ ਤੇ ਆਧਾਰ ਕਾਰਡ ਜ਼ਰੂਰ ਦੇਖਦੇ ਹਰ ਇੱਕ ਦਾ, ਪਤਾ ਨਹੀਂ ਕਿਉਂ। ਤੇ ਬਾਕੀ ਇੱਥੇ ਵੀਡੀਓ ਸ਼ੂਟ, ਫੋਟੋ ਸ਼ੂਟ ਸਭ ਕੁਝ ਹੁੰਦਾ ਵਾ। ਤੇ ਉਹ ਪੁਰਾਣੀ ਚੀਜ਼ ਆ, ਇਹਨਾਂ ਨੇ ਬਸ ਰੱਖੀ ਆ ਤੇ ਬਾਕੀ ਕੋਈ ਇੱਥੇ ਡੂੰਘਾ ਇਤਿਹਾਸ ਨਹੀਂ ਹੈਗਾ। ਬਾਹਰ ਜੋ ਲਿਖ ਕੇ ਲਾਇਆ ਆਪਾਂ ਤੁਹਾਨੂੰ ਦੱਸਤਾ। ਜਹਾਂਗੀਰ ਤੇ ਸ਼ਾਹਜਹਾਨ ਇਹਨਾਂ ਦੇ ਸਮਿਆਂ ਦੇ ਵਿੱਚ ਦੇ ਕਿਲ੍ਹੇ ਆ। ਕਿਲ੍ਹੇ ਕਿਉਂ ਬਣਾਏ ਸੀਗੇ, ਸਰਾਵਾਂ ਕਿਉਂ ਬਣਾਈਆਂ, ਉਹ ਆਪਾਂ ਤੁਹਾਨੂੰ ਵੀਡੀਓ 'ਚ ਦੱਸ ਦਿੱਤਾ ਹੈਗਾ। ਸੋ ਜਦੋਂ ਮੁਗਲਾਂ ਦਾ ਸਮਾਂ ਹੋਊਗਾ, ਜਦੋਂ ਵੀ ਕੋਈ ਇਸ ਕਿਲ੍ਹੇ ਦੇ ਵਿੱਚ ਆਉਂਦਾ ਹੋਊਗਾ ਤੇ ਉਦੋਂ ਇੱਥੇ ਉਹਨਾਂ ਦੇ ਅਹਿਲਕਾਰ ਜਿਹੜੇ ਸੀਗੇ, ਉਹਨਾਂ ਦੀਆਂ ਫੌਜਾਂ ਮੁਗਲਾਂ ਦੀਆਂ ਇੱਥੇ ਖੜ੍ਹਦੀਆਂ ਹੋਣਗੀਆਂ। ਸੋ ਇੱਥੇ ਹੀ ਸਾਰੀ ਪੁੱਛਗਿੱਛ ਹੁੰਦੀ ਹੋਵੇਗੀ। ਇਹਨਾਂ ਦੇ ਵਿੱਚ ਬਸ ਪੁੱਛਗਿੱਛ ਵਾਲੇ ਹੀ ਇੱਕ ਤਰ੍ਹਾਂ ਦਾ ਆਪਾਂ ਚੌਂਕੀ ਕਹਿ ਸਕਦੇ ਹਾਂ ਕਿ ਇੱਥੇ ਜਿਹੜਾ ਵਾ ਨਾਕਾ। ਸੋ ਉਸ ਸਮੇਂ ਜਿਹੜੇ ਘੋੜੇ, ਗੱਡੇ ਇਸੇ ਰਸਤੇ ਦੇ ਵਿੱਚੋਂ ਗੁਜ਼ਰ ਕੇ ਜਾਂਦੇ ਹੋਣਗੇ। ਬਾਕੀ ਸਾਰਾ ਜਿਹੜਾ ਕਿਲ੍ਹਾ ਵਾ ਨਾ, ਬੜੀ ਉੱਚੀ ਉੱਚੀ ਕੰਧ ਦੇ ਨਾਲ ਇਹਨਾਂ ਨੇ ਬਣਾਇਆ ਹੋਇਆ ਵਾ। ਆਪਾਂ ਕੰਧ ਟੱਪ ਨਹੀਂ ਸਕਦੇ, ਇੰਨਾ ਉੱਚਾ ਬਣਿਆ ਹੋਇਆ ਵਾ। ਤੇ ਸਾਰਾ ਬੜੀ ਮੋਟੀ ਦੀਵਾਰ ਦੇ ਨਾਲ, ਕੋਈ ਵੀ ਕਿਸੇ ਵੀ ਪਾਸਿਓਂ ਰਸਤਾ ਨਹੀਂ ਹੈਗਾ, ਸਿਰਫ ਦੋ ਰਸਤੇ ਆ। ਆਹ ਜਿੱਥੇ ਆਪਾਂ ਖੜ੍ਹੇ ਆ, ਇਹ ਗੇਟ ਹੈਗਾ ਵਾ ਲਾਹੌਰੀ। ਸੋ ਉਹ ਦਿੱਲੀ ਗੇਟ ਆ ਸਾਹਮਣੇ। ਉਹ ਸਾਹਮਣੇ ਜਿਹੜਾ ਆਪਾਂ ਨੂੰ ਗੇਟ ਦਿਸਦਾ ਨਾ, ਉਹ ਦਿੱਲੀ ਆ। ਅੱਜ ਕੱਲ੍ਹ ਆਪਾਂ ਫਿਲਮਾਂ ਦੇ ਵਿੱਚ ਸੈੱਟ ਦੇਖਦੇ ਆ, ਪਰ ਇਹ ਕੋਈ ਫਿਲਮ ਦਾ ਸੈੱਟ ਨਹੀਂ ਆ, ਇਹ ਬਿਲਕੁਲ ਸੱਚਾਈ ਆ। ਉਹ ਸਾਹਮਣੇ ਜਿਹੜਾ ਗੇਟ ਲੱਗਾ ਨਾ, ਉਹ ਅੱਜ ਕੱਲ੍ਹ ਏਡੇ ਏਡੇ ਮਹਿਲ ਆਪਾਂ ਸੀਰੀਅਲ ਜਾਂ ਫਿਲਮਾਂ ਦੇ ਵਿੱਚ ਦੇਖਦੇ ਆ, ਉਹ ਆ ਦਿੱਲੀ ਗੇਟ। ਸੋ ਸਰਾਂ ਜਿਹੜੀ ਆ ਯਤੀਮਗੜ੍ਹ ਖਾਂ ਦੇ ਨਾਮ ਤੇ ਬਣੀ ਆ, ਸ਼ਹਿਰ ਜਲੰਧਰ, ਤਹਿਸੀਲ ਨਕੋਦਰ। ਸੋ ਜਿਹੜੀ ਇਹ ਸਰਾਂ ਬਣੀ ਆ ਤੇ ਇਹਨੂੰ 4 ਵਜੇ ਤੋਂ ਬਾਅਦ ਆਪਾਂ ਦੇਖ ਨਹੀਂ ਸਕਦੇ। ਸੋ ਰੋਜ਼ ਲੋਕ ਆਉਂਦੇ ਆ, ਇਹਨੂੰ ਦੇਖਦੇ ਆ। ਸੋ ਬੜਾ ਵੱਡਾ ਬਣਿਆ ਹੋਇਆ ਵਾ। ਤੇ ਆਹ ਇੱਧਰ ਵੀ ਦੇਖੋ, ਆਹ ਸਾਰੀ ਜਿਹੜੀ ਆ ਨਾ, ਇਹਦੀ ਉਵੇਂ ਹੀ ਸਾਰੀ ਮੀਨਾਕਾਰੀ ਬਰਕਰਾਰ ਆ ਹਾਲੇ ਵੀ। ਤੇ ਜਿੰਨਾ ਵੀ ਬਣਿਆ ਨਾ, ਚੂਨੇ ਨਾਲ ਬਣਿਆ ਹੋਇਆ ਉਸ ਸਮੇਂ ਦਾ, ਲਖੌਰੀ ਇੱਟ ਨਾਲ, ਲਖੌਰੀ ਇੱਟ ਨਾਲ ਚੂਨੇ ਦਾ ਬਣਿਆ ਹੋਇਆ। ਤੇ ਆਹ ਸਾਰੀ ਮੀਨਾਕਾਰੀ ਵੀ ਹੋਈ ਆ। ਸੋ ਇਹ ਇੱਕ ਜਿਹੜਾ ਮਾਰਗ ਆ ਨਾ, ਇਹ ਮਾਰਗ ਸੀਗਾ ਲਾਹੌਰ ਤੋਂ ਦਿੱਲੀ ਵੱਲ ਦਾ। ਜਦੋਂ ਦਿੱਲੀ ਤੋਂ ਲਾਹੌਰ ਜਾਣਾ ਸੀ ਤਾਂ ਵੀ ਸੈਲਾਨੀ ਇੱਥੇ ਰੁਕਿਆ ਕਰਦੇ ਸਨ, ਮੁਗਲ ਸੈਲਾਨੀ। ਆ ਪੂਰੀ ਸਾਫ਼ ਸਫਾਈ ਆ, ਘਾਹ ਘੂਹ ਵਧੀਆ ਕੀਤਾ ਇਹਨਾਂ ਨੇ। ਤੇ
ਇੱਥੋਂ ਨਕੋਦਰ ਵੀ ਕੋਈ 12-13 ਕਿਲੋਮੀਟਰ ਰਹਿ ਜਾਂਦਾ ਵਾ। ਤੇ ਇਹ ਜਦੋਂ ਆਪਾਂ ਜਹਾਂਗੀਰ ਪਿੰਡ ਆਵਾਂਗੇ, ਪਿੰਡ ਦੇ ਬਾਹਰ ਹੀ ਆਪਾਂ ਨੂੰ ਇੱਕ ਬੋਰਡ ਲੱਗਾ ਕਿਲ੍ਹੇ ਨੂੰ ਜਾਣ ਦਾ ਰਸਤਾ। ਸੋ ਇਹ ਜਿਹੜਾ ਪਿੰਡ ਦੀ ਗਲੀ ਆ, ਇਹ ਸਿੱਧੀ ਕਿਲ੍ਹੇ ਨੂੰ ਚਲ ਜਾਂਦੀ ਅੱਗੇ।